ਕੁ ਫੁਰਾਟਿਆਂ ਦੀ ਹਵਾ ਠੰਡੇ ਬੁਰਜ ਦੇ ਅੰਦਰ ਜਾ ਰਹੀ ਸੀ, ਹੱਡਾਂ ਨੂੰ ਚੀਰ ਰਹੀ ਸੀ। ਮਾਂ ਕਾਲਜੇ ਨਾਲ ਲਾ ਕੇ ਸਾਹਿਬਜ਼ਾਦਿਆਂ ਦਾ ਮੂੰਹ ਮੱਥਾ ਚੁੰਮਦੀ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਇਤਿਹਾਸ, ਨੌਵੀਂ ਪਾਤਸ਼ਾਹੀ ਦਾ ਇਤਿਹਾਸ, ਸਾਰੇ ਇਤਿਹਾਸਾਂ ਦੇ ਪ੍ਰਮਾਣ ਦੇ ਦੇ ਕੇ ਮਾਂ ਗੁਜਰੀ ਬੱਚਿਆਂ ਦੀ ਠੰਡ ਕਿਵੇਂ ਦੂਰ ਕਰਦੀ ਹੈ। ਠੰਡੇ ਬੁਰਜ ਵਿੱਚ ਸੁਣ ਲਓ ਇੱਕ ਛੰਦ ਉਸ ਮਾਂ ਦਾ, ਕਿਵੇਂ ਸਾਹਿਬਜ਼ਾਦਿਆਂ ਨੂੰ ਪੋਤਰਿਆਂ ਨੂੰ ਲਾ ਕੇ ਬੈਠੀ ਹੈ ਛਾਤੀ ਦੇ ਨਾਲ। ਧੰਨ ਮਾਤਾ ਗੁਜਰੀ, ਇਉਂ ਬੇਨਤੀ ਕੀਤੀ ਜਾਵੇ।
ਏ ਜੀ ਗਿਆਰਾਂ ਬਾਰਾਂ ਪੋਹ ਦੀ ਰਾਤਰ ਆਈ ਜੁਗੋਂ ਬਾਰੀ ਕਹਿਰ ਕਟਾਰੀ, ਗੁਜਰੀ ਦੇਸ ਗਰਜਣ ਲੱਗੀ ਬਣ ਕੇ ਬਿਜਲੀ ਕਾਰੀ ਆਂਦੇ ਉਧਾਰੀ।
ਓ ਆਪਣੇ ਲਾਲ ਦੇ ਲਾਲਾਂ ਨੂੰ ਲੈ ਗੋਦੀ ਦੇ ਵਿੱਚ ਪਾਈ ਨਹੀਂ ਘਬਰਾਈ। ਠੰਡੇ ਬੁਰਜ ਚ ਪੋਤੇ ਲੈ ਕੇ ਬੈਠੀ ਗੁਜਰੀ ਮਾਈ ਧੰਨ ਕਮਾਈ।
ਉਹ ਖਾਨ ਵਜੀਰ ਦੇ ਕਹਿਰ ਤੋਂ ਕਹਿਰੀ ਕੱਕਰਵਾਰ ਚਲਾਵੇ ਸਾਹ ਸੁਕਾਵੇ, ਠੰਡੀ ਹਵਾ ਤੇਗ ਤੋਂ ਤਿੱਖੀ ਹੱਡ ਚੀਰਦੀ ਜਾਵੇ ਕਾਲਜਾ ਖਾਵੇ।
ਓ ਠਰਿਆ ਬਰਫ ਫਰਸ਼ ਤੇ ਡੇਰਾ ਨਾ ਕੋਈ ਲੇਫ ਤਲਾਈ ਬਿਨਾ ਵਿਛਾਈ।
ਠੰਡੇ ਬੁਰਜ ਚ ਪੋਤੇ ਲੈ ਕੇ ਬੈਠੀ ਗੁਜਰੀ ਮਾਈ
ਧੰਨ ਕਮਾਈ।
ਜੰਜੂ ਤਿਲਕ ਲੈਣ ਨਹੀਂ ਦਿੱਤਾ ਸਤਿਗੁਰੂ ਤੇਗ ਬਹਾਦਰ ਕਾਟਿਆ ਨਾਦਰ, ਚੌਂਕ ਚਾਂਦਨੀ ਸੀਸ ਕਟਾ ਕੇ ਬਣੇ ਹਿੰਦ ਦੀ ਚਾਦਰ ਲੀਤਾ ਆਦਰ।
ਓ ਸਿਰ ਜਾਵੇ ਪਰ ਸਿਰੜ ਨਾ ਜਾਵੇ ਜਿਸਨੇ ਆਖ ਸੁਣਾਈ ਜਿੰਦ ਕਮਾਈ। ਠੰਡੇ ਬੁਰਜ ਚ ਪੋਤੇ ਲੈ ਕੇ ਬੈਠੀ ਗੁਜਰੀ ਮਾਈ ਧੰਨ ਕਮਾਈ।
ਮਤੀ ਦਾਸ ਤਣ ਤੁਰਤ ਚਰਾਇਆ ਸੀਸ ਧਰਾ ਕੇ ਆਰਾ ਧਰਮ ਪਿਆਰਾ, ਭਾਈ ਦਿਆਲੇ ਦੇਗ ਚ ਬਹਿ ਕੇ ਲੀਤਾ ਜਿਵੇਂ ਨਜ਼ਾਰਾ ਤਨ ਮਨ ਵਾਰਾ।
ਓ ਕਰ ਕਰ ਕਥਾ ਸ਼ਹੀਦਾਂ ਦੀ ਉਹ ਸਾਰੀ ਰਾਤ ਬਤਾਈ ਅੱਖ ਨ ਲਾਈ। ਠੰਡੇ ਬੁਰਜ ਚ ਪੋਤੇ ਲੈ ਕੇ ਬੈਠੀ ਗੁਜਰੀ ਮਾਈ ਧੰਨ ਕਮਾਈ।
ਬਾਲ ਅਣਜਾਣੇ ਭੁੱਖਣ ਭਾਣੇ, ਬਾਲ ਅਣਜਾਣੇ ਭੁੱਖਣ ਭਾਣੇ, ਮਿਲਿਆ ਅੰਨ ਨਾ ਪਾਣੀ ਰੈਣ ਵਿਹਾਣੀ। ਓਏ ਕਾਲ ਦੀ ਜੀਬਾ ਡੈਣ ਡਰਾਉਣੀ, ਹੋਈ ਸ਼ਰਾਬ ਪਠਾਣੀ ਆਦਮ ਖਾਣੀ।
ਓ ਮਾਤਾ ਪਿਤਾ ਭੈਣ ਨਾ ਭਾਈ ਨਾ ਕੋਈ ਸੰਗ ਸਹਾਈ ਪਈ ਜੁਦਾਈ। ਠੰਡੇ ਬੁਰਜ ਚ ਪੋਤੇ ਲੈ ਕੇ ਬੈਠੀ ਗੁਜਰੀ ਮਾਈ ਧੰਨ ਕਮਾਈ।
ਮੋਤੀ ਰਾਮ ਪ੍ਰੇਮੀ ਗੁਰ ਕਾ, ਆ ਕੇ ਸੇਵ ਕਮਾਵੇ ਸਾਥ ਨਿਭਾਵੇ। ਸੁਬਾ ਸ਼ਾਮ ਪ੍ਰਸ਼ਾਦਾ ਪਾਣੀ ਸ਼ਰਧਾ ਨਾਲ ਛਕਾਵੇ, ਦੁੱਧ ਪਲਾਵੇ।
ਓ ਸੁਖ ਦਾ ਸਾਥੀ ਹੈ ਹਰ ਕੋਈ, ਦੁੱਖ ਮੇਂ ਸੰਗ ਨ ਕੋਈ ਕਹੇ ਲੁਕਾਈ।
ਠੰਡੇ ਬੁਰਜ ਤੇ
ਪੋਤੇ ਲੈ ਕੇ ਬੈਠੀ ਗੁਜਰੀ ਮਾਈ, ਧੰਨ ਕਮਾਈ।